ਲੁਧਿਆਣਾ ਦਾ ਇੱਕ ਸ਼ਖਸ ਅਲੋਕ ਮਿੱਤਲ, ਜਿਸ ਦਾ ਨਾਮ ਸੀ, ਬੜੀ ਚਲਾਕੀ ਦੇ ਨਾਲ ਇੱਕ ਪਲਾਨ ਬਣਾਉਂਦਾ ਹੈ। ਆਪਣੀ ਪਤਨੀ ਨੂੰ ਕਹਿੰਦਾ ਹੈ ਕਿ ਅੱਜ ਅਸੀਂ ਰਾਤ ਨੂੰ ਬਾਹਰ ਡਿਨਰ ਕਰਾਂਗੇ। ਪਤਨੀ ਵੀ ਖੁਸ਼ੀ-ਖੁਸ਼ੀ ਬਾਹਰ ਡਿਨਰ ਕਰਨ ਦੇ ਲਈ ਚੱਲ ਪੈਂਦੀ ਹੈ, ਪਰ ਉਸ ਨੂੰ ਨਹੀਂ ਪਤਾ ਸੀ ਕਿ ਇਹ ਡਿਨਰ ਉਸ ਦਾ ਆਖਰੀ ਡਿਨਰ ਹੋਣ ਵਾਲਾ ਹੈ, ਕਿਉਂਕਿ ਉਹ ਤਾਂ ਵਾਪਸ ਮੁੜ ਕੇ ਘਰ ਹੀ ਨਹੀਂ ਆਵੇਗੀ, ਉਸ ਦੀ ਸਿਰਫ ਲਾਸ਼ ਹੀ ਘਰ ਆਏਗੀ। ਦਰਅਸਲ ਪਤੀ ਆਪਣੀ ਪਤਨੀ ਨੂੰ ਡਿਨਰ ਦੇ ਉੱਤੇ ਲੈ ਕੇ ਜਾਂਦਾ ਹੈ। ਡਿਨਰ ਕਰਕੇ ਜਦ ਉਹ ਵਾਪਸ ਆਉਂਦੇ ਨੇ ਤਾਂ ਬਾਥਰੂਮ ਦੇ ਬਹਾਨੇ ਦੇ ਨਾਲ ਕਾਰ ਰੋਕੀ ਜਾਂਦੀ ਹੈ। ਪਤੀ ਬਾਥਰੂਮ ਕਰਨ ਦੇ ਬਹਾਨੇ ਨਾਲ ਕਾਰ ਦੇ ਵਿੱਚੋਂ ਬਾਹਰ ਨਿਕਲਦਾ ਹੈ ਤਾਂ ਇਸੇ ਦੌਰਾਨ ਕੁਝ ਹਮਲਾਵਰ ਉਸ ਦੇ ਉੱਤੇ ਹਮਲਾ ਕਰ ਦਿੰਦੇ ਨੇ। ਇਹ ਹਮਲਾਵਰ ਕੌਣ ਸਨ, ਇਸ ਦਾ ਪਤੀ ਨੂੰ ਜਿਹੜੀ ਪਤਨੀ ਸੀ ਉਸ ਨੂੰ ਨਹੀਂ ਸੀ ਪਤਾ। ਉਸ ਨੂੰ ਲੱਗਦਾ ਹੈ ਕਿ ਉਸ ਦੇ ਪਤੀ ਦੇ ਉੱਤੇ ਕਿਸੇ ਨੇ ਹਮਲਾ ਕਰ ਦਿੱਤਾ ਹੈ। ਉਹ ਬਚਾਉਣ ਦੇ ਲਈ ਆਪਣੇ ਪਤੀ ਵੱਲ ਭੱਜਦੀ ਹੈ, ਕਾਰ ਦੇ ਵਿੱਚੋਂ ਬਾਹਰ ਨਿਕਲਦੀ ਹੈ, ਆਪਣੇ ਪਤੀ ਵੱਲ ਭੱਜਦੀ ਹੈ, ਪਰ ਇਸੇ ਦੌਰਾਨ ਜਿਹੜੇ ਹਮਲਾ ਕਰ ਰਹੇ ਹੁੰਦੇ ਨੇ, ਜਿਹੜੇ ਕਿ ਲੁਟੇਰੇ ਬਣ ਕੇ ਆਏ ਸਨ, ਉਹ ਲਿਪਸੀ ਜੋ ਮਿੱਤਲ ਹੈ ਉਸ ਦੇ ਉੱਤੇ ਹਮਲਾ ਕਰ ਦਿੰਦੇ ਨੇ, ਉਸ ਨੂੰ ਮੌਤ ਦੇ ਘਾਟ ਉਤਾਰ ਦਿੰਦੇ ਨੇ। ਪਤੀ ਦੇ ਵੱਲੋਂ ਪੁਲਿਸ ਨੂੰ ਇਹ ਕਿਹਾ ਜਾਂਦਾ ਹੈ ਕਿ ਉਸ ਦੀ ਪਤਨੀ ਜੋ ਹੈ ਉਹ ਲੁੱਟ ਦਾ ਸ਼ਿਕਾਰ ਹੋਈ ਹੈ, ਪਤਨੀ ਦੇ ਜਿਹੜੇ ਗਹਿਣੇ ਸਨ ਉਹ ਵੀ ਲੁਟੇਰੇ ਲੁੱਟ ਕੇ ਫਰਾਰ ਹੋ ਗਏ ਨੇ ਤੇ ਮੈਨੂੰ ਇਸ ਮਾਮਲੇ ਦੇ ਵਿੱਚ ਇਨਸਾਫ ਚਾਹੀਦਾ ਹੈ। ਬਕਾਇਦਾ ਧਰਨਾ ਪ੍ਰਦਰਸ਼ਨ ਜੋ ਹੈ ਉਹ ਕੀਤਾ ਜਾਂਦਾ ਹੈ, ਇਨਸਾਫ ਦੀ ਮੰਗ ਕੀਤੀ ਜਾਂਦੀ ਹੈ, ਨਾਅਰੇਬਾਜ਼ੀ ਕੀਤੀ ਜਾਂਦੀ ਹੈ ਤੇ ਪੁਲਿਸ ਜੋ ਹੈ ਉਹ ਵੀ ਮਾਮਲੇ ਨੂੰ ਗੰਭੀਰਤਾ ਨਾਲ ਲੈਂਦੀ ਹੈ ਕਿ ਆਖਰਕਾਰ ਇਹ ਵੱਡੀ ਕਤਲ ਦੀ ਵਾਰਦਾਤ ਹੈ ਕਿ ਰਾਤ ਦੇ ਸਮੇਂ ਜੋ ਹੈ ਲੁੱਟ ਦੀ ਨੀਅਤ ਦੇ ਨਾਲ ਹਮਲਾ ਹੋਇਆ ਹੈ, ਔਰਤ ਦੀ ਜੋ ਹੈ ਜਾਨ ਚਲੇ ਗਈ ਹੈ, ਉਸ ਦਾ ਕਤਲ ਹੋ ਗਿਆ ਹੈ। ਤਾਂ ਗੰਭੀਰਤਾ ਦੇ ਨਾਲ ਪੁਲਿਸ ਵੀ ਮਾਮਲੇ ਦੀ ਜਾਂਚ ਪੜਤਾਲ ਕਰਨ ਲੱਗ ਜਾਂਦੀ ਹੈ। ਜਾਂਚ ਪੜਤਾਲ ਦੇ ਦੌਰਾਨ ਇਹ ਸਾਹਮਣੇ ਆਇਆ, ਬੇਹੱਦ ਹੈਰਾਨ ਕਰ ਦੇਣ ਵਾਲਾ ਖੁਲਾਸਾ ਹੋਇਆ ਕਿ ਪਤਨੀ ਨੂੰ ਕਿਸੇ ਹੋਰ ਨੇ ਨਹੀਂ ਸਗੋਂ ਪਤੀ ਨੇ ਹੀ ਮਰਵਾਇਆ ਹੈ। ਪਤੀ ਨੇ ਹੀ ਉਸ ਦੀ ਸੁਪਾਰੀ ਜੋ ਹੈ ਉਹ ਦਿੱਤੀ ਸੀ। 2.5 ਲੱਖ ਦੇ ਵਿੱਚ ਸੁਪਾਰੀ ਜੋ ਪਤਨੀ ਦੀ ਸੀ ਉਹ ਦਿੱਤੀ ਗਈ ਸੀ। 50,000 ਰੁਪਏ ਪਹਿਲਾਂ ਐਡਵਾਂਸ ਦੇ ਦਿੱਤੇ ਜਾਂਦੇ ਨੇ ਤਾਂ 2 ਲੱਖ ਰੁਪਏ ਬਾਅਦ ਵਿੱਚ ਦਿੱਤੇ ਜਾਂਦੇ ਨੇ। ਫਿਲਹਾਲ ਤੁਹਾਨੂੰ ਦੱਸ ਦਈਏ ਕਿ ਜਿਸ ਪਤੀ ਦੇ ਵੱਲੋਂ ਬਹੁਤ ਰੋਲਾ ਪਾਇਆ ਗਿਆ ਸੀ ਕਿ ਮੈਨੂੰ ਇਨਸਾਫ ਚਾਹੀਦਾ ਹੈ, ਮੇਰੀ ਪਤਨੀ ਜੋ ਹੈ ਉਸ ਦਾ ਕਤਲ ਕਰ ਦਿੱਤਾ ਗਿਆ ਹੈ, ਅਸੀਂ ਲੁੱਟ ਦਾ ਸ਼ਿਕਾਰ ਹੋਏ ਹਾਂ, ਮੇਰੀ ਕਾਰ ਖੋਹ ਕੇ ਲੈ ਗਏ ਨੇ, ਗਹਿਣੇ ਲੈ ਗਏ ਨੇ ਮੇਰੀ ਪਤਨੀ ਦੇ, ਤਾਂ ਹੁਣ ਉਹੀ ਕਤਲ ਦਾ ਮਾਸਟਰਮਾਈਂਡ ਨਿਕਲਿਆ ਹੈ। ਲੁਧਿਆਣਾ ਪੁਲਿਸ ਨੇ ਉਸ ਨੂੰ ਆਪਣੀ ਹਿਰਾਸਤ ਦੇ ਵਿੱਚ ਲੈ ਲਿਆ ਹੈ। ਪਰ ਸਵਾਲ ਵੱਡਾ ਇਹ ਖੜਾ ਹੁੰਦਾ ਹੈ ਕਿ ਆਖਰਕਾਰ ਪਤੀ ਨੇ ਆਪਣੀ ਪਤਨੀ ਦੀ ਸੁਪਾਰੀ ਕਿਉਂ ਦਿੱਤੀ? ਤਾਂ ਇਸ ਦੇ ਪਿੱਛੇ ਵਜ੍ਹਾ ਸੀ ਉਸ ਦੇ ਹੀ ਦਫ਼ਤਰ ਦੇ ਵਿੱਚ ਕੰਮ ਕਰਨ ਵਾਲੀ ਇੱਕ ਲੜਕੀ ਜੋ ਉਸ ਦੀ ਮਹਿਲਾ ਮਿੱਤਰ ਸੀ। ਉਸ ਦੇ ਨਾਲ ਮਿਲ ਕੇ ਉਸਨੇ ਕੁਝ ਲੋਕਾਂ ਨੂੰ ਸੁਪਾਰੀ ਉਸ ਦੇ ਵੱਲੋਂ ਦਿੱਤੀ ਜਾਂਦੀ ਹੈ। 2.5 ਲੱਖ ਦੇ ਵਿੱਚ ਉਹ ਸੁਪਾਰੀ ਦੇ ਦਿੰਦਾ ਹੈ ਆਪਣੀ ਮਹਿਲਾ ਮਿੱਤਰ ਦੇ ਨਾਲ ਮਿਲ ਕੇ। ਤਾਂ ਹੁਣ ਪੁਲਿਸ ਨੇ ਜੋ ਹੈ ਉਹ ਅਲੋਕ ਮਿੱਤਲ ਨੂੰ ਆਪਣੀ ਹਿਰਾਸਤ ਦੇ ਵਿੱਚ ਲਿਆ ਹੋਇਆ ਹੈ। ਨਾਲ ਮਹਿਲਾ ਮਿੱਤਰ ਵੀ ਪੁਲਿਸ ਨੇ ਹਿਰਾਸਤ ਦੇ ਵਿੱਚ ਲਈ ਹੈ, ਤਾਂ ਉਹ ਵੀ ਲੋਕ ਹਿਰਾਸਤ ਦੇ ਵਿੱਚ ਲਏ ਗਏ ਨੇ ਜੋ ਕਿ ਲੁਟੇਰੇ ਬਣ ਕੇ ਆਏ ਸੀ, ਜਿਨ੍ਹਾਂ ਨੇ ਲਿਪਸੀ ਮਿੱਤਲ ਨੂੰ ਆਪਣਾ ਸ਼ਿਕਾਰ ਬਣਾਇਆ ਸੀ, ਉਸ ਦਾ ਕਤਲ ਕੀਤਾ ਸੀ। ਹੁਣ ਅਲੋਕ ਮਿੱਤਲ ਪੁਲਿਸ ਦੀ ਹਿਰਾਸਤ ਵਿੱਚ ਹੈ। ਉਸ ਦੀ ਮਹਿਲਾ ਮਿੱਤਰ ਦੇ ਸਮੇਤ ਜਿਨ੍ਹਾਂ ਲੋਕਾਂ ਨੂੰ ਸੁਪਾਰੀ ਦਿੱਤੀ ਗਈ ਸੀ ਉਹ ਵੀ ਪੁਲਿਸ ਦੇ ਹੁਣ ਅੜਿੱਕੇ ਆ ਚੁੱਕੇ ਨੇ।
ਪੁਲਿਸ ਨੇ ਅਲੋਕ ਮਿੱਤਲ ਤੋਂ ਬਹੁਤ ਹੀ ਜੋ ਹੈ ਸਖਤੀ ਦੇ ਨਾਲ ਪੁੱਛਗਿੱਛ ਕੀਤੀ, ਜਿਸ ਦੌਰਾਨ ਉਸਨੇ ਆਪਣਾ ਇਹ ਜੁਰਮ ਕਬੂਲਿਆ ਕਿ ਹਾਂ, ਉਸ ਦੇ ਵੱਲੋਂ ਹੀ ਆਪਣੀ ਪਤਨੀ ਦਾ ਕਤਲ ਕਰਵਾਇਆ ਗਿਆ ਸੀ, ਕਿਉਂਕਿ ਉਸ ਦਾ ਬਾਹਰ ਕਿਸੇ ਹੋਰ ਲੜਕੀ ਦੇ ਨਾਲ ਜੋ ਸੀ ਉਸ ਦਾ ਪ੍ਰੇਮ ਪ੍ਰਸੰਗ ਸੀ, ਜਿਸ ਦੇ ਚਲਦੇ ਉਸਨੇ ਆਪਣੀ ਪਤਨੀ ਦਾ ਜੋ ਹੈ ਉਹ ਕਤਲ ਕਰਵਾ ਦਿੱਤਾ। 2.5 ਲੱਖ ਰੁਪਇਆਂ ਦੇ ਵਿੱਚ ਸੁਪਾਰੀ ਦਿੱਤੀ ਗਈ ਬਦਮਾਸ਼ਾਂ ਨੂੰ ਅਤੇ ਬਦਮਾਸ਼ਾਂ ਨੂੰ 50,000 ਰੁਪਏ ਪਹਿਲਾਂ ਐਡਵਾਂਸ ਵੀ ਦਿੱਤੇ ਗਏ ਤੇ ਬਾਕੀ ਪੈਸੇ ਜੋ ਸੀ ਉਹ ਕਿਹਾ ਗਿਆ ਸੀ ਕਿ ਕੰਮ ਹੋਣ ਤੋਂ ਬਾਅਦ ਦਿੱਤੇ ਜਾਣਗੇ। ਪਰ ਇਸ ਤੋਂ ਪਹਿਲਾਂ ਹੀ ਪੁਲਿਸ ਨੇ ਇਹ ਜਿਹੜਾ ਕਤਲ ਸੀ ਇਸ ਦਾ ਹੱਲ, ਇਸ ਨੂੰ ਸੁਲਝਾ ਲਿਆ। ਅਲੋਕ ਮਿੱਤਲ ਨੂੰ ਉਸ ਦੀ ਮਹਿਲਾ ਮਿੱਤਰ ਸਮੇਤ ਅਤੇ ਬਾਕੀ ਜਿਹੜੇ ਹੋਰ ਬਦਮਾਸ਼ ਸਨ ਜਿਨ੍ਹਾਂ ਨੂੰ ਸੁਪਾਰੀ ਦਿੱਤੀ ਗਈ ਸੀ, ਉਹਨਾਂ ਨੂੰ ਹਿਰਾਸਤ ਦੇ ਵਿੱਚ ਲੈ ਲਿਆ। ਇਹ ਵੱਡਾ ਖੁਲਾਸਾ ਜੋ ਕੱਲ ਲੁਧਿਆਣਾ ਦੇ ਵਿੱਚ ਕਤਲ ਹੋਇਆ ਸੀ, ਕਿਹਾ ਜਾ ਰਿਹਾ ਸੀ ਕਿ ਲੁੱਟ ਦੀ ਨੀਅਤ ਦੇ ਨਾਲ ਕਤਲ ਹੋ ਗਿਆ ਏ। ਹੁਣ ਇਸ ਮਾਮਲੇ ਦੇ ਵਿੱਚ ਪੁਲਿਸ ਨੇ ਜੋ ਹੈ ਉਹ ਵੱਡਾ ਖੁਲਾਸਾ ਕੀਤਾ ਹੈ ਕਿ ਕੋਈ ਲੁੱਟ ਦੀ ਨੀਅਤ ਦੇ ਨਾਲ ਕਤਲ ਨਹੀਂ ਕੀਤਾ ਗਿਆ ਸੀ, ਪਤੀ ਦੇ ਵੱਲੋਂ ਹੀ ਆਪਣੀ ਪਤਨੀ ਦਾ ਕਤਲ ਕਰਵਾਇਆ ਗਿਆ ਸੀ ਸੁਪਾਰੀ ਦੇ ਕੇ। ਸੁਪਾਰੀ ਦਿੱਤੀ ਗਈ ਸੀ ਬਕਾਇਦਾ ਕਿ ਉਸ ਦੀ ਪਤਨੀ ਨੂੰ ਰਾਹ ਦੇ ਵਿੱਚੋਂ ਹਟਾ ਦਿੱਤਾ ਜਾਵੇ।
ਕੋਈ ਰੋਡ ਟਾਈਪ।
ਜੀ ਜੀ।
ਉਸ ਤੋਂ ਬਾਅਦ ਮੇਰੇ ਮੂੰਹ ਨੂੰ ਉਹਨਾਂ ਨੇ ਗ੍ਰਿਪ ਕੀਤਾ।
ਆ ਜਾਓ ਥੋੜਾ ਥੋੜਾ ਪਿੱਛੇ ਆ ਜਾਓ ਸੱਜਣੋ, ਆ ਜਾਓ ਯਾਰ।
ਜਦੋਂ ਉਹਨਾਂ ਨੇ ਮੇਰੇ ਮੂੰਹ ਨੂੰ ਗ੍ਰਿਪ ਕੀਤਾ, ਉਸ ਤੋਂ ਬਾਅਦ ਮੈਨੂੰ ਚੱਕਰ ਆਏ ਤੇ ਮੈਂ ਗਿਰ ਗਿਆ।
ਕੰਮ ਕਰ ਲੈਂਦੇ ਹੋ। ਹਾਂ ਕਾਕੇ ਆ ਜਾ ਯਾਰ, ਫਾਇਦਾ ਕੀ ਹੈ, ਕੀ ਲੈਣਾ?
ਉਸ ਤੋਂ ਬਾਅਦ ਮੈਨੂੰ ਨਹੀਂ ਪਤਾ ਮੈਂ ਕਿੰਨੀ ਦੇਰ ਬਾਅਦ ਉੱਠਿਆ ਤੇ ਜਦੋਂ ਉੱਠਿਆ, ਆਲਾ ਦੁਆਲਾ ਦੇਖਿਆ, ਸਾਰਾ ਸੁੰਨਸਾਨ, ਕਾਲੀ ਰਾਤ, ਕਾਲੀ ਸੜਕ ਸੀ।
ਆ ਜਾਓ ਭਾਜੀ, ਆ ਜਾਓ, ਆ ਜਾਓ ਥੋੜਾ ਜਿਹਾ।
ਮੈਂ ਆਪਣੀ ਵਾਈਫ ਨੂੰ ਆਵਾਜ਼ ਮਾਰੀ, ਉਹਦਾ ਅੱਗੋਂ ਜਵਾਬ ਆਇਆ ਹਾਂਜੀ।
ਹੂੰ ਹੂੰ।
ਦੋ ਤਿੰਨ ਵਾਰ ਆਵਾਜ਼ਾਂ ਮਾਰੀਆਂ, ਉਹਦਾ ਜਵਾਬ ਆਇਆ ਅੱਗੋਂ ਹਾਂਜੀ। ਮੈਂ ਉਹਦੀ ਆਵਾਜ਼ ਫੋਲੋ ਕਰਦਾ ਕਰਦਾ ਉਹਦੇ ਤੱਕ ਪਹੁੰਚਿਆ। ਇੱਕ ਘੰਟਾ ਸੀ ਉੱਥੇ ਮੈਂ ਚੀਕਦਾ ਚਿੱਲਾਉਂਦਾ ਰਿਹਾ, ਆਉਂਦੇ ਜਾਂਦੇ ਬੰਦੇ ਨੂੰ ਆਵਾਜ਼ਾਂ ਮਾਰਦਾ ਰਿਹਾ ਮਦਦ ਲਈ, ਪਰ ਕੋਈ ਨਹੀਂ ਰੁਕਿਆ।
ਹੂੰ।
ਐਂਡ ਜੋ ਹੁਣ ਸਾਨੂੰ ਪੁਲਿਸ ਮੁਲਾਜ਼ਮਾਂ ਨੇ ਦੱਸਿਆ ਕਿ ਕੋਈ ਉੱਥੇ ਕਸ਼ਮੀਰੀ ਦਾ ਢਾਬਾ ਸੀਗਾ, ਉਹਨੇ ਕਾਲ ਕੀਤੀ ਪੁਲਿਸ ਨੂੰ ਕਿ ਕੋਈ ਬੰਦਾ ਬਹੁਤ ਦੇਰ ਤੋਂ ਉੱਥੇ ਚੀਕਾਂ ਮਾਰ ਰਿਹਾ, ਰੌਲਾ ਪਾ ਰਿਹਾ, ਤੇ ਤਾਂ ਉੱਥੇ ਪੁਲਿਸ ਆਈ ਹੋਣੀ ਹੈ ਤਕਰੀਬਨ ਇੱਕ ਘੰਟੇ ਬਾਅਦ।
ਹੂੰ ਹੂੰ ਹੂੰ। ਕਿੰਨੇ ਬੰਦੇ ਸੀ ਮਿੱਤਲ ਜੀ, ਕਿੰਨੇ ਬੰਦੇ ਸੀ ਟੋਟਲ?
ਹੋਣਗੇ ਭਾਜੀ 4, 5, 6 ਬੰਦੇ।
ਉਹਨਾਂ ਦੇ ਹੱਥਾਂ 'ਚ ਕੀ ਸੀ ਹਥਿਆਰ? ਤੁਹਾਨੂੰ ਆਂਦੇ ਹੀ ਬੇਹੋਸ਼ ਕਰਤਾ ਜਦੋਂ ਤੁਸੀਂ ਉੱਥੇ ਬਾਥਰੂਮ ਕਰ ਰਹੇ ਸੀ?
ਮੇਰਾ ਮੂੰਹ ਇੱਧਰ ਨੂੰ ਸੀ ਭਾਜੀ, ਖੇਤਾਂ ਵਾਲੀ ਸਾਈਡ ਤੇ।
ਹੂੰ
ਉਹ ਪਿੱਛੋਂ ਆ ਕੇ ਉਹਨੇ ਗਾਲ ਜਿਹੀ ਕੱਢ ਕੇ ਮੇਰੇ ਲੱਕ 'ਤੇ ਕੁਛ ਮਾਰਿਆ।
ਹੂੰ।
ਜਦੋਂ ਮੈਂ ਘੁੰਮਿਆ, ਨਾਲ ਹੀ ਮੇਰੇ ਮੂੰਹ ਨੂੰ ਗ੍ਰਿਪ ਕੀਤਾ। ਉਸ ਤੋਂ ਬਾਅਦ
ਇਹ ਵਕਤ ਕਿੰਨੇ ਵਜੇ ਦਾ ਸੀ ਰਾਤ ਨੂੰ ਜਦੋਂ ਤੁਸੀਂ ਉੱਥੇ ਡਿਨਰ ਕਰਨ ਗਏ?
ਰਾਤੀ ਅਸੀਂ ਉੱਥੇ ਪਹੁੰਚੇ ਹੋਵਾਂਗੇ ਭਾਜੀ 10:15, 10:30 ਪਹੁੰਚੇ ਹੋਵਾਂਗੇ ਉੱਥੇ।
ਹੂੰ ਹੂੰ।
12:15, 12:30।
ਅੱਛਾ, ਕੀ ਮੰਗ ਕਰਦੇ ਹੋ ਪੁਲਿਸ ਨੂੰ?
ਮੇਰਾ ਸਭ ਕੁਝ ਬਰਬਾਦ ਹੋ ਗਿਆ ਭਾਜੀ।
ਹੂੰ ਹੂੰ
ਉਹਨਾਂ ਦਾ ਵੀ ਕੁਝ ਬਚਣਾ ਨਹੀਂ ਚਾਹੀਦਾ ਜਿਨ੍ਹਾਂ ਨੇ ਇਹ ਕੰਮ ਕੀਤਾ।
ਹੂੰ ਹੂੰ।
ਮੇਰਾ ਸਭ ਕੁਝ ਬਰਬਾਦ ਹੋ ਗਿਆ।
ਤੁਸੀਂ ਪਹਿਚਾਣ ਕਰ ਸਕਦੇ ਹੋ ਜੇ ਜਿਸ ਤਰ੍ਹਾਂ ਦੇ ਨਾਲ ਉੱਥੇ ਹੈ?
ਸ਼ਾਇਦ ਕੀ ਪਤਾ ਕਰਦਾ ਭਾਜੀ।
ਹੂੰ ਹੂੰ ਹੂੰ।
ਕਿਵੇਂ ਸੀ? ਮੂੰਹ ਤੇ ਰੁਮਾਲ ਸੀ, ਕਿਵੇਂ?
ਸਾਹਮਣੇ ਆਉਣ ਗੱਡੀ ਤੇ ਸੀ।
ਕਿਹਦੇ ਤੇ ਸਵਾਰ ਹੋ ਕੇ ਆਏ ਸੀ? ਗੱਡੀ ਤੇ ਸੀਗੇ।
ਜਦੋਂ ਤੁਹਾਡੀ ਗੱਡੀ ਲੈ ਗਏ ਤੇ ਉਹ ਆਪਣੀ ਗੱਡੀ ਨਾਲ ਅਲੱਗ-ਅਲੱਗ ਗਏ ਸਾਰੇ?
ਮੈਂ ਤੁਹਾਨੂੰ ਦੱਸਿਆ ਕਿ ਮੈਂ
ਚਲੋ ਚਲੋ।
ਠੀਕ ਹੈ।
ਦੋਨੋਂ ਗੱਡੀਆਂ ਲੈ ਕੇ ਗਏ ਹੋਣਗੇ ਉਹ।
ਚੋ ਇਹ ਨੋ।
ਜਿਵੇਂ ਕਿ ਤੁਸੀਂ ਜਾਣਦੇ ਹੋ ਕਿ ਜਿਹੜਾ 15-16 ਦੇ ਦਰਮਿਆਨੀ ਰਾਤ ਨੂੰ ਇੱਕ ਕੰਟਰੋਲ ਰੂਮ ਤੋਂ ਫੋਨ ਆਇਆ ਸੀਗਾ ਕਿ ਚੰਦ ਬੰਦੇ ਆਏ ਸੀਗੇ ਤੇ ਅਨੋਖ ਮਿੱਤਲ, ਉਸਨੇ ਕੰਪਲੇਂਟ ਕੀਤੀ ਸੀਗੀ ਕਿ ਉਹ ਤੇ ਉਹਦੀ ਵਾਈਫ ਸੜਕ ਤੇ ਜਾ ਰਹੇ ਸੀਗੇ, ਰਸਤੇ 'ਚ ਉਹ ਵਾਸ਼ਰੂਮ ਵਾਸਤੇ ਰੁਕੇ ਤੇ ਪਿੱਛੋਂ ਬੰਦੇ ਆਏ ਤੇ ਉਹਨਾਂ ਨੇ ਅਨੋਖ ਮਿੱਤਲ ਨੂੰ ਕੁਝ ਸੁੰਘਾਇਆ, ਉਸ ਤੋਂ ਬਾਅਦ ਉਹਦੀ ਵਾਈਫ ਦਾ ਮਰਡਰ ਕਰਤਾ ਤੇ ਗੱਡੀ ਵੀ ਸਨੈਚ ਕਰਕੇ ਲੈ ਗਏ ਤੇ ਕੁਝ ਹੋਰ ਬਿਲੋਂਗਿੰਗ ਜਿਹੜੇ ਸੀਗੇ ਉਹ ਵੀ ਸਨੈਚ ਕਰਕੇ ਲੈ ਗਏ। ਪੁਲਿਸ ਨੇ ਇਮੀਡੀਏਟਲੀ ਉੱਥੇ 15 ਮਿੰਟ 'ਚ ਜਦੋਂ ਕਾਲ ਕੀਤੀ, ਇਹ ਤਕਰੀਬਨ 12:30, 1 ਵਜੇ ਦੀ ਬਾਤ ਹੈ, 1 ਵਜੇ ਦੇ ਅਰਾਊਂਡ ਦੀ ਗੱਲ ਹੈਗੀ ਹੈ। ਇਮੀਡੀਏਟਲੀ ਸਾਡੀ ਪੀਸੀਆਰ ਮੌਕੇ ਤੇ ਪਹੁੰਚੀ। ਉਸਨੇ ਇਮੀਡੀਏਟਲੀ ਜਿਹੜੀ ਕੁੜੀ ਹੈ ਉਹਨੂੰ ਐਡਮਿਟ ਕਰਵਾਇਆ ਡੀਐਮਸੀ ਚ। ਬਾਅਦ ਚ ਉਹਦੀ ਉੱਥੇ ਡੈਥ ਹੋ ਗਈ ਜਾ ਕੇ, ਐਜ਼ ਪਰ ਰਿਕਾਰਡ ਜੋ ਉਹਨਾਂ ਨੇ ਦੱਸਿਆ ਸੀਗਾ। ਉਸ ਤੋਂ ਬਾਅਦ ਅਸੀਂ ਇਮੀਡੀਏਟਲੀ ਕੇਸ ਰਜਿਸਟਰ ਕਰਤਾ ਐਂਡ ਸਾਡੀ ਤਫਤੀਸ਼ ਡੀਸੀਪੀ ਸਾਹਿਬ, ਏਡੀਸੀਪੀ ਸਾਹਿਬ, ਏਡੀਸੀਪੀ 2, ਸੀਆਈਏ ਦੀ ਟੀਮ ਬਹੁਤ ਹੀ ਸੰਜੀਦਗੀ ਨਾਲ ਇਹ ਜਿਹੜੀ ਇਨਵੈਸਟੀਗੇਸ਼ਨ ਸਟਾਰਟ ਕੀਤੀ ਐਂਡ ਵਿਦਿਨ ਆਵਰ ਅਸੀਂ ਇੱਕ ਉਸ ਤੇ ਪਹੁੰਚ ਗਏ ਸੀਗੇ ਕਿ ਸਾਨੂੰ ਪਤਾ ਲੱਗਿਆ ਸੀਗਾ ਕਿ ਇਹ ਐਕਚੁਅਲ ਵਾਰਦਾਤ ਕੀ ਹੈਗੀ। ਬਟ ਜਦੋਂ ਤੱਕ ਸਾਡੇ ਕੋਲੇ ਬਹੁਤ ਕੋਈ ਪੁਖਤਾ ਸਬੂਤ ਚੀਜ਼ ਹੱਥ ਨਹੀਂ ਆਈ ਸੀਗੀ, ਅਸੀਂ ਰਿਵੀਲ ਨਹੀਂ ਕੀਤਾ ਸੀਗਾ। ਐਂਡ ਯੈਸਟਰਡੇ ਜਿਹੜੀ ਨਾਈਟ ਵਾਈ ਸੀਗੀ, ਅਸੀਂ ਇਹ ਕਲੀਅਰ ਕਰਤਾ ਕਿ ਵੀ ਇਹ ਜਿਹੜਾ ਕੋਈ ਸਨੈਚਰਾਂ ਦੁਆਰਾ ਜਾਂ ਕੋਈ ਉਸ ਤਰੀਕੇ ਵਾਲਾ ਕ੍ਰਾਈਮ ਨਹੀਂ ਸੀਗਾ ਜੋ ਸਾਨੂੰ ਦੱਸਿਆ ਗਿਆ। ਸਾਨੂੰ ਇਨਵੈਸਟੀਗੇਸ਼ਨ 'ਚ ਪਤਾ ਲੱਗਿਆ ਕਿ ਇਹ ਇਹਦੇ ਹਸਬੈਂਡ ਦੇ ਦੁਆਰਾ ਕਰਾਇਆ ਗਿਆ ਇਹ ਕ੍ਰਾਈਮ ਹੈਗਾ ਐਂਡ ਇਹਦੇ ਹਸਬੈਂਡ ਨੇ ਇਹਦੀ ਸੁਪਾਰੀ ਦਿੱਤੀ ਸੀਗੀ, ਬੰਦੇ ਬੁਲਾਏ ਸੀਗੇ, ਉਹ ਬੰਦੇ ਅਸੀਂ ਅਰੈਸਟ ਵੀ ਕਰ ਲਏ। ਟੋਟਲ ਪੰਜ ਬੰਦੇ ਹਜੇ ਅਰੈਸਟ ਕੀਤੇ ਹੈਗੇ, ਚਾਰ, ਤੇ ਇੱਕ ਬੰਦਾ ਹਜੇ ਵੀ ਰਹਿੰਦਾ ਹੈਗਾ ਉਹਦੇ 'ਚ। ਐਂਡ ਜਿਹੜੀ ਗੱਡੀ ਗਈ ਸੀਗੀ ਉਹ ਵੀ ਅਸੀਂ ਰਿਕਵਰ ਕਰ ਲਈ ਐਂਡ ਉਹਦੇ ਨਾਲ ਜਿਹੜੀ ਗੱਡੀ 'ਚ ਉਹ ਆਏ ਸੀਗੇ ਉਹ ਗੱਡੀ ਵੀ ਅਸੀਂ ਰਿਕਵਰ ਕਰ ਲਈ ਹੈ। ਐਂਡ ਇਹ ਬਹੁਤ ਹੀ ਇੱਕ ਮੈਂ ਕਹਿ ਸਕਦਾ ਕਿ ਇੱਕ ਕੁੜੀ ਹੈ ਇਹਦੇ 'ਚ ਸ਼ਾਮਿਲ ਹੈਗੀ ਹੈ, ਇਹਦੀ ਗਰਲਫ੍ਰੈਂਡ ਹੈਗੀ ਹੈ, ਉਹ ਵੀ ਅਸੀਂ ਅਰੈਸਟ ਕਰ ਲਈ ਹੈ, ਜੇ ਤੁਸੀਂ ਪ੍ਰੈਸ ਨੋਟ 'ਚ ਦੇਖਿਆ ਹੋਣਾ। ਤਾਂ ਕੁਝ ਚੀਜ਼ਾਂ ਸੀਗੀਆਂ, ਮੈਂ ਮਤਲਬ ਰਿਕੁਐਸਟ ਵੀ ਕਰੂੰਗਾ ਐਂਡ ਸੁਨੇਹਾ ਵੀ ਮੈਂ ਲਾਉਣਾ ਚਾਹੁੰਦਾ ਕਿ ਕੱਲ ਕਾਫੀ ਬੰਦੇ ਸੀਗੇ ਉੱਥੇ, ਜਦੋਂ ਇਹਨਾਂ ਦੀ ਡੈੱਡ ਬੋਡੀ ਉੱਥੇ ਡੀਐਮਸੀ 'ਚ ਦਾਖਲ ਸੀ, ਬਹੁਤ ਸੇ ਬੰਦੇ ਸੀਗੇ ਪੋਲੀਟੀਕਲੀ, ਨਾਨ ਪੋਲੀਟੀਕਲੀ, ਉਹਨਾਂ ਨੇ ਸਟੇਟਮੈਂਟ ਵੀ ਦਿੱਤੀਆਂ ਕਿ ਸੰਸਕਾਰ ਨਹੀਂ ਹੋਣਾ ਹੈ, ਇਹ ਨਹੀਂ ਕਰਨਾ। ਮੈਂ ਸਿਰਫ ਇੰਨੀ ਰਿਕੁਐਸਟ ਕਰੂੰਗਾ ਤੁਹਾਡੇ ਥਰੂ ਕਿ ਇਹੋ ਜਿਹੇ ਬੰਦਿਆਂ ਨੂੰ ਇਹ ਸੋਚਣਾ ਚਾਹੀਦਾ ਕਿ ਕਿਸੇ ਦੀ ਡੈੱਡ ਬੋਡੀ ਦਾ ਮਜ਼ਾਕ ਨਹੀਂ ਬਣਾਉਣਾ ਚਾਹੀਦਾ। ਪੁਲਿਸ ਜਦੋਂ ਕੋਈ ਇਹੋ ਜਿਹਾ ਕ੍ਰਾਈਮ ਹੁੰਦਾ, ਸਾਡੀ ਡਿਊਟੀ ਬਣਦੀ ਹੈ, ਅਸੀਂ ਜ਼ਿੰਮੇਵਾਰ ਹੈ, ਸਰਕਾਰ ਨੂੰ ਸਾਡੀ ਡਿਊਟੀ ਲਾਈ ਹੈ ਐਂਡ ਉਹ ਅਸੀਂ ਨਿਭਾਉਣਾ ਜਾਣਦੇ ਹਾਂ। ਤੁਸੀਂ ਦੇਖਿਆ ਹੋਣਾ ਕਿ ਵਿਦਇਨ ਆਵਰ ਅਸੀਂ ਇਸ ਚੀਜ਼ ਨੂੰ ਕਲੀਅਰ ਵੀ ਕਰ ਲਿਆ ਸੀਗਾ ਐਂਡ ਅਸੀਂ ਫਿਰ ਧਰਨਾ ਵੀ ਲਵਾਉਣ ਦੀ ਕੋਸ਼ਿਸ਼ ਕਰੀ ਸੀਗੀ। ਅਸੀਂ ਉਹ ਵੀ ਉਹਨਾਂ ਨੂੰ ਸਮਝਾ ਕੇ ਸਾਰਾ ਜਦੋਂ ਅਸੀਂ ਕਲੀਅਰ ਕੀਤੀ ਸਾਰੀ ਚੀਜ਼ਾਂ, ਉਹ ਸਮਝ ਆ ਗਈ। ਬਟ ਮੇਰਾ ਇੰਨੀ ਰਿਕੁਐਸਟ ਉਹਨਾਂ ਲੋਕਾਂ ਨੂੰ ਹੈਗੀ ਕਿ ਐਟਲੀਸਟ ਜਿਨ੍ਹਾਂ ਦੇ ਘਰੇ ਕੋਈ ਇਸ ਤਰ੍ਹਾਂ ਦਾ ਕੋਈ ਬਹੁਤ ਵੱਡੀ ਵਾਰਦਾਤ ਹੋ ਜਾਏ, ਉਹਨਾਂ ਉਹ ਉੱਥੇ ਇਹੋ ਜਿਹੀ ਮਤਲਬ ਘਿਨੌਣਾ ਜਿਹੜੀ ਹੈਗੀ ਹਰਕਤ ਨਹੀਂ ਕਰਨੀ ਚਾਹੀਦੀ ਹੈ। ਬਜਾਏ ਪੁਲਿਸ ਦਾ ਸਾਥ ਦੇਣਾ ਚਾਹੀਦਾ, ਵੇਟ ਕਰਨਾ ਚਾਹੀਦਾ। ਜੇ ਅਸੀਂ ਉਸ ਲੈਵਲ ਤੇ ਕੰਮ ਨਾ ਕਰੀਏ, ਫਿਰ ਉਹਨਾਂ ਦੇ ਕੋਲ ਕੋਈ ਆਪਸ਼ਨ ਨਹੀਂ ਹੁੰਦਾ, ਜੋ ਵੀ ਉਹ ਕਰਨਾ ਚਾਹੇ ਉਹ ਕਰ ਸਕਦੇ ਆ। ਬਟ ਐਟਲੀਸਟ ਇੰਨਾ ਸੀਰੀਅਸ ਕ੍ਰਾਈਮ ਹੋ ਜਾਏ ਤੇ ਸਾਨੂੰ ਥੋੜਾ ਜਿਹਾ ਇਸ ਨੂੰ ਮਹਿਸੂਸ ਹੁੰਦਾ ਕਿ ਅਸੀਂ ਇਨਵੈਸਟੀਗੇਸ਼ਨ ਤੇ ਧਿਆਨ ਰੱਖੀਏ ਅਸੀਂ, ਕਿਉਂਕਿ ਬਹੁਤ ਸੀ ਚੀਜ਼ਾਂ ਦੇਖਣੀਆਂ ਹੁੰਦੀਆਂ। ਹਸਬੈਂਡ ਸੀਗਾ ਉਹਦਾ ਨਾ, ਉਸਨੂੰ ਇਮੀਡੀਏਟਲੀ ਅਸੀਂ ਨਹੀਂ ਇੰਟਰੋਗੇਟ ਕਰ ਸਕਦੇ, ਅਸੀਂ ਬਹੁਤ ਸੀ ਚੀਜ਼ਾਂ ਦੇਖਣੀਆਂ ਹੁੰਦੀਆਂ, ਕੋਈ ਪੁਖਤਾ ਕੋਈ ਚੀਜ਼ ਆਉਂਦੀ ਹੈ ਐਂਡ ਇਹੋ ਜਿਹੇ ਬੰਦੇ ਕਈ ਵਾਰ ਪ੍ਰੈਸ਼ਰ ਮੇ ਆ ਕੇ ਕ੍ਰਿਮੀਨਲ ਬਚ ਵੀ ਜਾਂਦੇ ਆ ਬਹੁਤ ਵਾਰ ਕਿ ਵੀ ਘਰੇ ਨਹੀਂ ਹੋ ਸਕਦਾ। ਬਟ ਕਿਉਂਕਿ ਸਾਡੇ ਡੀਸੀਪੀ ਸਾਹਿਬ, ਏਡੀਸੀਪੀ ਸਾਹਿਬ, ਸਾਰੀ ਟੀਮ ਬਹੁਤ ਹੀ ਸੰਜੀਦਗੀ ਨਾਲ ਲੱਗੀ ਹੋਈ ਸੀਗੀ ਐਂਡ ਫਾਈਨਲੀ ਇਹਨਾਂ ਨੇ ਬਹੁਤ ਹੀ ਸ਼ਲਾਘਾਯੋਗ ਕਾਰਜ ਕੀਤਾ ਹੈ, ਟਾਈਮਲੀ ਇਹਨੂੰ ਸੋਲਵ ਕੀਤਾ ਹੈ। Thank you so much.